ਆਗਰਾ 'ਚ ਤਾਜ ਮਹਿਲ ਦੇਖਣ ਆਏ ਸੈਲਾਨੀਆਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਬਿਨਾਂ ਡਰਾਈਵਰ ਦੀ ਗੱਡੀ ਨੇ ਸੈਲਾਨੀਆਂ ਨੂੰ ਕੁਚਲ ਦਿੱਤਾ। ਤਾਜ ਮਹਿਲ, ਜੋ ਮੁਹੱਬਤ ਦੀ ਸਭ ਤੋਂ ਬਿਹਤਰੀਨ ਨਿਸ਼ਾਨੀ ਮੰਨੀ ਜਾਂਦੀ ਹੈ, ਉਸੇ ਸੁੰਦਰਤਾ ਦੇ ਵਿਚਕਾਰ ਇੱਕ ਭਿਆਨਕ ਘਟਨਾ ਵਾਪਰੀ ਹੈ, ਜਿਸ ਨੇ ਆਗਰਾ ਦੇ ਵਿੱਚ ਤਾਜ ਮਹਿਲ ਦੇਖਣ ਆਏ ਸੈਲਾਨੀਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਅਚਾਨਕ ਬਿਨਾਂ ਡਰਾਈਵਰ ਦੀ ਕਾਰ ਨੇ ਤਾਜ ਮਹਿਲ ਦੇ ਪੱਛਮੀ ਗੇਟ ਦੀ ਪਾਰਕਿੰਗ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ, ਜਿਸ ਦੇ ਨਾਲ ਛੇ ਸੈਲਾਨੀਆਂ ਦੀ ਖੁਸ਼ੀ ਕੁਚਲੀ ਗਈ। ਇਹ ਦੇਖ ਕੇ ਲੋਕਾਂ ਨੇ ਕਾਰ ਰੋਕਣ ਲਈ ਬਹੁਤ ਰੌਲਾ ਪਾਇਆ, ਪਰ ਗੱਡੀ ਦੇ ਵਿੱਚ ਕੋਈ ਡਰਾਈਵਰ ਨਹੀਂ ਸੀ ਤਾਂ ਇਹ ਰੁਕਦੀ ਵੀ ਕਿਵੇਂ? ਮੁਹੱਬਤ ਦੀ ਨਿਸ਼ਾਨੀ ਤਾਜ ਮਹਿਲ ਦਾ ਦੀਦਾਰ ਕਰਨ ਆਏ ਛੇ ਸੈਲਾਨੀਆਂ ਦੀ ਜਾਨ ਖਤਰੇ ਦੇ ਵਿੱਚ ਪੈ ਗਈ, ਜਦੋਂ ਸਵੇਰੇ ਸਵੇਰੇ ਪਾਰਕਿੰਗ ਦੇ ਵਿੱਚ ਖੜੀ ਇੱਕ ਕਾਰ ਅਚਾਨਕ ਚੱਲਣ ਲੱਗ ਪਈ, ਜਿਸ ਨੇ ਚਾਹ ਪੀ ਰਹੇ ਸੈਲਾਨੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਦਿੱਲੀ ਰਜਿਸਟ੍ਰੇਸ਼ਨ ਨੰਬਰ ਵਾਲੀ ਇੱਕ ਕਾਰ ਦੇ ਨਾਲ ਵਾਪਰਿਆ, ਜੋ ਹੈਂਡ ਬ੍ਰੇਕ ਲਗਾਏ ਬਿਨਾਂ ਢਲਾਨ ਤੇ ਖੜੀ ਸੀ। ਕਾਰ ਅਚਾਨਕ ਪਿੱਛੇ ਵੱਲ ਤੁਰ ਪਈ ਅਤੇ ਗਾਈਡ ਕੈਨੋਪੀ ਦੇ ਨੇੜੇ ਇੱਕ ਦੁਕਾਨ ਦੇ ਨਾਲ ਜਾ ਟਕਰਾਈ। ਇਹਨਾਂ ਦੇ ਵਿੱਚੋਂ ਦੋ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਜ਼ਖਮੀ ਸੈਲਾਨੀਆਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਦਸੇ ਸਮੇਂ ਮੌਕੇ ਤੇ ਹਫੜਾ ਦਫੜੀ ਮਚ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਸੈਲਾਨੀਆਂ ਦੀ ਹਾਲਤ ਹੁਣ ਪਹਿਲਾਂ ਨਾਲੋਂ ਬਿਹਤਰ ਹੈ।